ਹਾਂਜੀ, ਆ ਜਾਓ ਜੀ, ਚਲੀਏ।
ਆਜੋ, ਤੁਹਾਨੂੰ ਅੰਦਰ ਦਿਖਾਉਂਦੇ ਆ ਕੀ ਕੀ ਸਿਸਟਮ ਆ।
ਆ ਜਾਓ, ਤੁਹਾਨੂੰ ਅੰਦਰ ਦਿਖਾਉਂਦੇ ਕੀ ਕੀ ਸਿਸਟਮ ਆ।
ਉਹ ਮੈਂ
ਆ ਪਹਿਲਾਂ ਟਿਕਟ ਇੱਥੇ ਜਮ੍ਹਾਂ ਕਰਾਉਣੀ ਪੈਂਦੀ ਆ ਜੀ ਆ ਭਾਈ ਸਾਹਿਬ ਨੂੰ।
ਟਿਕਟ ਖਾਣੀ।
ਲਓ ਜੀ ਲਓ, ਸ਼ਾਨਦਾਰ ਸ਼ਾਨਦਾਰ, ਪੂਰੀ ਸ਼ਾਨਦਾਰ, ਬੜਾ ਸੋਹਣਾ ਮੇਲਾ ਲੱਗਿਆ ਹੋਇਆ ਜੀ। ਸਵੀਮਿੰਗ ਪੂਲ, ਲਓ ਜੀ ਲਓ, ਵਾਹ ਬਈ ਵਾਹ। ਸਨੀ ਸੋਤਾ ਜੀ, ਆਹ ਤਾਂ ਬੜਾ ਵਧੀਆ ਨਿਆਣਿਆਂ ਦਾ ਹੈ, ਨਹਾਉਣ ਨੂੰ ਕਿੰਨਾ ਸੋਹਣਾ ਨਾ।
ਬਹੁਤ ਵਧੀਆ, ਕਿਆ ਬਾਤ ਆ।
ਲਓ ਜੀ ਲਓ, ਇੱਥੇ ਖਾਣ ਪੀਣ ਦਾ ਵੀ ਖਾਸ ਪ੍ਰਬੰਧ ਆ ਜੀ, ਖਾਣ ਪੀਣ ਦਾ ਵੀ ਫੁੱਲ ਪ੍ਰਬੰਧ ਹੈ ਨਾ ਪੂਰਾ।
ਆਜੋ ਤੁਹਾਨੂੰ ਅੰਦਰ ਇੱਕ ਪੰਘੂੜੇ ਲੱਗੇ ਆ ਬਹੁਤ ਵਧੀਆ
ਪੰਘੂੜੇ ਲੱਗੇ ਹੋਏ ਆ ਬੱਚਿਆਂ ਵਾਸਤੇ ਵੀ।
ਭੂਤਾਂ ਲਈ ਆ। ਭੂਤ ਬੰਗਲਾ, ਭੂਤ ਬੰਗਲਾ।
ਆਹ ਕੀ ਹੈ? ਭੂਤ ਬੰਗਲਾ। ਲਓ ਜੀ, ਆ ਵੀ ਭੂਤ ਬੰਗਲਾ। ਗਏ ਗੋ ਤਾਂ ਹੈ ਨਹੀਂ ਅੰਦਰ, ਦੇਖਾਂਗੇ ਵੈਸੇ ਜਾ ਕੇ ਕੀ ਸਿਸਟਮ ਆ ਇੱਥੇ। ਤੇ
ਇੱਥੇ ਆਪਣਾ ਤੁਸੀਂ ਟੈਲੈਂਟ ਦਿਖਾ ਸਕਦੇ ਆ, ਜਿਵੇਂ ਕਿ 1 ਮਿੰਟ ਦੇ ਵਿੱਚ 10 ਬਿਸਕੁਟ ਖਾਣੇ ਆ
ਅੱਛਾ, 1 ਮਿੰਟ 'ਚ 10 ਬਿਸਕੁਟ ਖਾਣੇ ਆ।
ਤੇ 1000 ਰੁਪਈਏ ਦਾ ਇਨਾਮ ਨਗਦ ਮਿਲੂਗਾ।
ਓਹੋ ਮਾਈ ਗੋਡ, 1 ਮਿੰਟ 'ਚ 10 ਬਿਸਕੁਟ ਖਾ ਕੇ ਤਾਂ 1000 ਰੁਪਈਆ ਇਨਾਮ ਮਿਲਣਾ ਜੀ।
ਆ ਗਿਆ, ਆ ਗਿਆ ਬਸ।
ਬਹੁਤ ਵਧੀਆ ਸਿਸਟਮ ਆ ਜੀ ਇੱਥੇ ਤਾਂ।
ਮੈਂ ਖਾ ਲੂੰਗਾ।
ਓਹੋ ਹੋ ਹੋ ਹੋ, ਘੋੜਿਆਂ ਦੇ ਉੱਤੇ ਵੀ ਓਏ ਸਨੀ ਦੇਖ ਓਏ ਪਿੱਛੇ ਆ ਨਜ਼ਾਰਾ ਵੱਜਿਆ ਪਿਆ ਬਈ, ਨਜ਼ਾਰਾ ਵੱਜਿਆ ਪਿਆ ਬਈ।
ਵਾਹ ਵਾਹ। ਇੱਥੇ ਰਾਤ ਨੂੰ ਰਸ਼ ਪੈਂਦਾ ਆ, ਦਿਨੇ ਤਾਂ ਬਸ ਥੋੜੇ ਬਹੁਤੇ।
ਰਾਤ ਨੂੰ ਬਹੁਤ ਰਸ਼ ਹੁੰਦਾ ਜੀ। ਇਹ ਤੁਹਾਨੂੰ ਦੱਸ ਦਈਏ ਟਾਂਡੇ ਵਿੱਚ ਮੰਡੀ ਦੇ ਵਿੱਚ ਲੱਗਾ ਹੋਇਆ ਇਹ
ਟਾਂਡਾ ਦਾਣਾ ਮੰਡੀ
ਟਾਂਡਾ ਦਾਣਾ ਮੰਡੀ 'ਚ ਅਲੱਗ-ਅਲੱਗ ਦੇਖਣੇ ਵਾਲੀਆਂ ਚੀਜ਼ਾਂ।
ਬਾਈਪਾਸ। ਇੱਧਰ ਕੈਮਰਾ
ਚਲਾਉਂਦੇ ਹੈ ਨਹੀਂ।
ਇਹ ਰਾਤ ਨੂੰ ਚਾਲੂ ਹੁੰਦਾ ਜੀ, ਰਾਤ ਨੂੰ ਦੇਖਣੇ ਵਾਲਾ ਮੇਲਾ ਤਾਂ ਬਹੁਤ ਵਧੀਆ ਸਿਸਟਮ ਆ ਜੀ। ਓ ਹੋ ਹੋ ਹੋ, ਵਾਹ ਬਈ ਵਾਹ,
ਬੜਾ ਵੱਡਾ ਓਏ ਵਿੱਚ ਇੱਕ ਲੱਗ ਗਿਆ।
ਕਿੰਨਾ ਸੋਹਣਾ ਸਿਸਟਮ ਆ ਜੀ। ਮੇਲਾ ਟਾਂਡੇ ਦਾ,
ਆਇਓ ਅੱਗੇ ਆਇਓ,
ਮੇਲਾ ਟਾਂਡੇ ਦਾ।
ਇੱਧਰ ਹੋਰ ਕੈਮਰਾ।
ਆਪਣੇ ਨੂੰ ਅਮਰ ਮਾਰ।
ਆਇਓ ਅੱਗੇ ਚੱਲਦੇ
ਚਲੋ ਜੀ ਚਲੋ ਸਨੀ ਜੀ ਚਲੋ, ਬਹੁਤ ਵਧੀਆ ਮੇਲਾ ਲੱਗਾ ਹੋਇਆ ਸ਼ਹਿਰ ਟਾਂਡਾ ਦੇ ਵਿੱਚ। ਦੇਖੋ ਜੀ,
ਦਾਣਾ ਮੰਡੀ ਬਾਈਪਾਸ।
ਦਾਣਾ ਮੰਡੀ ਜਾਜਾ ਬਾਈਪਾਸ ਟਾਂਡੇ ਵਿੱਚ ਬਹੁਤ ਵਧੀਆ ਸਿਸਟਮ ਚੱਲ ਰਿਹਾ।
ਇਹ ਵਿੱਚ ਗਾਣਾ ਦਾ ਬਈ
ਆਪਣੇ ਬਾਹਰ ਖਬਰ ਹੈ
ਤੇ ਆ ਵੱਖ-ਵੱਖ ਖਿਲਾਰਾਂ ਚੱਲ ਰਹੀਆਂ ਇੱਥੇ, ਆ ਬੱਚਿਆਂ ਦੇ ਪੰਘੂੜੇ ਲੱਗੇ ਹੋਆ ਇੱਧਰ, ਵੱਖ-ਵੱਖ
ਬਣਦੀ ਵੀ ਤੇ ਲੈਵਲ
ਚੱਲਦੀ ਕੋਈ ਚੱਕਰ ਨਹੀਂ, ਗਾਣਾ ਲਾਇਆ ਮਗਰ।
ਗਨਸ ਸ਼ਾਟ, ਬਹੁਤ ਵਧੀਆ ਜੀ। ਨਿਆਣੇ ਅਕਸਰ ਹੀ ਇਹ ਨਿਸ਼ਾਨੇ ਲਾਉਂਦੇ ਰਹਿੰਦੇ ਆ ਗਲਾਸਾਂ ਵਾਲਾ।
Gun shoot.
Gun shot. ਲਓ ਜੀ, ਆ ਬੋਲਾਂ ਵਾਲਾ ਬਹੁਤ ਵਧੀਆ ਖਿਡਾਰਾ ਜੀ ਇਹ ਵੀ। 50 ਕਾ? ਹਾਂ ਹਾਂ।
ਆ ਰਿੰਗ ਪਾਉਣ ਲਈ।
ਲਓ ਜੀ, ਆ ਰਿੰਗ ਪਾਉਣੇ ਜੋ ਅਸੀਂ ਬਚਪਨ ਤੋਂ ਖੇਡਦੇ ਆ ਰਹੇ ਹਾਂ।
ਉਹ ਕਿਆ ਬਾਤ ਹੈ! ਔਰ
ਕਿਆ ਬਾਤ ਆ ਜੀ, ਕਿਆ ਬਾਤ ਹੈ।
ਐਨਕਾਂ ਤੁਹਾਨੂੰ ਦਿਖਾਉਂਦੇ ਜੇ ਤੁਸੀਂ ਐਨਕਾਂ ਲੈਣੀਆਂ ਤਾਂ।
ਇਹ ਅਸੀਂ ਟਾਂਡੇ ਵਿੱਚ ਪਹਿਲੀ ਵਾਰੀ ਦੇਖਿਆ ਜੀ ਆਪਾਂ ਤਾਂ, ਇਹ ਪਹਿਲਾਂ ਵੀ ਲੱਗਦਾ ਹੋਊਗਾ, ਬਾਕੀ ਪਤਾ ਨਹੀਂ। ਬਹੁਤ ਦੁਕਾਨਾਂ ਸਜੀਆਂ ਹੋਈਆਂ ਇੱਥੇ, ਹਰ ਇੱਕ ਸਮਾਨ ਅਵੇਲੇਬਲ ਆ ਇੱਥੇ, ਐਨਕਾਂ, ਸਾਰਾ ਕੁਛ। ਵਾਲਾਂ ਦਾ ਤੇਲ ਵੀ ਮਿਲਦਾ ਜੀ, ਵਾਲਾਂ ਦਾ ਤੇਲ ਵੀ ਮਿਲਦਾ, ਪੁਰਾਣੇ ਆਯੁਰਵੈਦਿਕ ਤੇਲ ਵਾਲਾਂ ਵਾਸਤੇ। ਲਓ ਜੀ, ਦੁਕਾਨਾਂ ਵੀ ਖੂਬ ਸਜੀਆਂ ਹੋਈਆਂ ਤੇ ਬਹੁਤ ਵਧੀਆ ਸਿਸਟਮ ਆ। ਸਨੀ ਜੀ, ਤੁਸੀਂ ਕੀ ਕਹਿਣਾ ਚਾਹੋਗੇ ਮੇਲੇ ਬਾਰੇ?
ਬਹੁਤ ਵਧੀਆ, ਬਹੁਤ ਵਧੀਆ ਲੱਗਾ ਇੱਥੇ ਮੇਲਾ ਫੈਸਟੀਵਲ ਹੋ ਰਿਹਾ ਹੈ ਇੱਥੇ।
ਅੱਛਾ ਜੀ।
ਇਹ ਪਤਾ ਨਹੀਂ ਹੁਣ ਇੱਕ ਮਹੀਨਾ ਰਹਿਣਾ ਆ।
ਹਾਂ।
ਤੇ ਆਪਣੇ ਸਾਰੇ ਭਰਾ ਆ ਕੇ ਦੇਖਣ, ਬਹੁਤ ਵਧੀਆ, ਰਾਤ ਨੂੰ ਰੌਣਕਾਂ ਲੱਗਣਗੀਆਂ ਪੂਰੀਆਂ।
ਬਹੁਤ ਵਧੀਆ, ਰਾਤ ਨੂੰ ਰੌਣਕਾਂ ਵੱਜਦੀਆਂ ਜੀ। ਹਰ ਇੱਕ ਨੂੰ ਆਪਣੇ ਬੱਚਿਆਂ ਨਾਲ ਦੇਖਣ ਆਉਣਾ ਚਾਹੀਦਾ ਹੈ।
ਬਹੁਤ ਵਧੀਆ।
ਟਾਂਡਾ ਸ਼ਹਿਰ, ਜਾਜਾ ਚੌਂਕ, ਦਾਣਾ ਮੰਡੀ ਵਿੱਚ ਬਹੁਤ ਹੀ ਸ਼ਾਨਦਾਰ ਮੇਲਾ ਲੱਗਾ ਹੋਇਆ ਹੈ।
ਬੈਕ ਅਗਲਾ।